ਕੈਬੀ ਅਤੇ ਹਾਇਰ ਕਾਰ ਡਰਾਈਵਰ ਅਤੇ ਓਨਰ, ਜਿਨ੍ਹਾਂ ਨੇ ਆਸਟ੍ਰੇਲੀਆ ਦੇ ਵਿੱਚ ਉਬਰ ਦੇ ਨਾਲ ਸ਼ੁਰੂਆਤੀ ਕਾਨੂੰਨੀ ਲੜਾਈ ਹਾਰੀ ਸੀ, ਪਰ ਹੁਣ ਉਹਨਾਂ ਨੂੰ 271.8 ਮਿਲੀਅਨ ਡਾਲਰ ਦਾ ਮੁਆਵਜ਼ਾ ਮਿਲੇਗਾ। ਦਰਅਸਲ ਪਿਛਲੇ ਹਫ਼ਤੇ ਵਰਲਡ ਫਸਟ ਐਕਸ਼ਨ ਵਿੱਚ ਅਪੀਲ ਦੀ ਮਿਆਦ ਖਤਮ ਹੋਣ ਤੋਂ ਬਾਅਦ ਕਲਾਸ ਐਕਸ਼ਨ ਵਿੱਚ ਸ਼ਾਮਲ ਹੋਣ ਲਈ ਰਜਿਸਟਰ ਕਰਨ ਵਾਲੇ ਦੇਸ਼ ਭਰ ਦੇ 8700 ਡਰਾਈਵਰਾਂ ਅਤੇ ਮਾਲਕਾਂ ਲਈ ਵੱਡੀ ਜਿੱਤ ਦੀ ਪੁਸ਼ਟੀ ਕੀਤੀ ਗਈ ਹੈ। ਅਸੈਸਮੈਂਟ ਹੁਣ ਇਹ ਨਿਰਧਾਰਤ ਕਰਨਾ ਸ਼ੁਰੂ ਕਰ ਦੇਵੇਗਾ ਕਿ ਇਸ ਫੈਸਲੇ ਨਾਲ ਵਿਅਕਤੀਗਤ ਮੈਂਬਰਾਂ ਨੂੰ ਕਿੰਨਾ ਪੈਸਾ ਮਿਲੇਗਾ। ਲਾ ਫਰਮ ਮੌਰਿਸ ਬਲੈਕਬਰਨ ਕਾਨੂੰਨੀ ਲੜਾਈ ਲੜ ਰਹੀ ਹੈ। ਸਾਬਕਾ ਟੈਕਸੀ ਡਰਾਈਵਰ ਅਤੇ ਸਾਬਕਾ ਵਿਕਟੋਰੀਅਨ ਸੰਸਦ ਮੈਂਬਰ ਰੌਡ ਬਾਰਟਨ ਨੇ ਕਿਹਾ ਹੈ ਕਿ ਉਬਰ ਵਿਰੁੱਧ 7 ਸਾਲਾਂ ਦੀ ਲੜਾਈ ਨੂੰ ਵੱਡੇ ਸਮਝੌਤੇ ਦੁਆਰਾ ਜਾਇਜ਼ ਠਹਿਰਾਇਆ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਹੁਣ ਸਾਰੀਆਂ ਰੁਕਾਵਟਾਂ ਨੂੰ ਪਾਰ ਕਰ ਲਿਆ ਹੈ। ਕੋਈ ਵੀ ਇਸ ਵਿੱਚੋਂ ਟੈਸਟ ਲੋਟੋ ਰਕਮ ਪ੍ਰਾਪਤ ਨਹੀਂ ਕਰੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਪੂਰੇ ਉਦਯੋਗ ਨੂੰ ਪੂਰੀ ਤਰ੍ਹਾਂ ਅਸਫਲ ਕਰ ਦਿੱਤਾ ਸੀ, ਉਹਨਾਂ ਸਾਡੀ ਰੱਖਿਆ ਵੀ ਨਹੀਂ ਕੀਤੀ। ਬਾਰਟਨ ਨੇ ਕਿਹਾ ਹੈ ਕਿ ਹੋਰ ਅਧਿਕਾਰ ਖੇਤਰਾਂ ਵਿੱਚ ਟੈਕਸੀ ਡਰਾਈਵਰਾਂ ਦੁਆਰਾ ਹੋਰ ਕਲਾਸ ਕਾਰਵਾਈਆਂ ਦੀ ਪੜਚੋਲ ਵੀ ਕੀਤੀ ਜਾ ਰਹੀ ਹੈ। ਮੌਰਿਸ ਬਲੈਕਬਰਨ ਦੀ ਸੈਟਲਮੈਂਟ ਕਲੇਮ ਅਸੈਸਮੈਂਟ ਟੀਮ ਦੇ ਮੈਨੇਜਰ ਕਿਮ ਐਡੀ ਨੇ ਕਿਹਾ ਹੈ ਕਿ ਪਿਛਲੇ ਹਫ਼ਤੇ ਅਪੀਲ ਦੀ ਮਿਆਦ ਦੇ ਲੰਘਣ ਨਾਲ ਇੱਕ ਮਹੱਤਵਪੂਰਨ ਕਦਮ ਪੁੱਟਿਆ ਗਿਆ ਹੈ। ਮਿਸਿਸ ਐਡੀ ਨੇ ਕਿਹਾ ਹੈ ਕਿ ਹਜ਼ਾਰਾਂ ਦਾਅਵਿਆਂ ਦੀ ਪ੍ਰੋਸੈਸ ਕਰਨੀ ਹੈ, ਇਸ ਲਈ ਕੰਮ ਦੇ ਵਿੱਚ ਥੋੜਾ ਸਮਾਂ ਲੱਗ ਸਕਦਾ ਹੈ ਅਤੇ ਸਾਨੂੰ ਚੀਜ਼ਾਂ ਨੂੰ ਅੰਤਿਮ ਰੂਪ ਦੇਣ ਲਈ ਕਲਾਸ ਮੈਂਬਰਾਂ ਤੋਂ ਕੁਝ ਮਦਦ ਦੀ ਵੀ ਲੋੜ ਪਵੇਗੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਮੁਲੰਘਣ ਕੀਤੇ ਗਏ ਦਾਅਵਿਆਂ ਲਈ ਜਲਦੀ ਤੋਂ ਜਲਦੀ ਭੁਗਤਾਨ ਦੀ ਸੱਚਮੁੱਚ ਉਡੀਕ ਕਰ ਰਹੇ ਹਾਂ। ਕੈਬੀ ਅਤੇ ਹਾਇਰ ਕਾਰ ਡਰਾਈਵਰ ਅਤੇ ਓਨਰ, ਜਿਨ੍ਹਾਂ ਨੇ ਆਸਟ੍ਰੇਲੀਆ ਦੇ ਵਿੱਚ ਉਬਰ ਦੇ ਨਾਲ ਸ਼ੁਰੂਆਤੀ ਕਾਨੂੰਨੀ ਲੜਾਈ ਹਾਰੀ ਸੀ, ਪਰ ਹੁਣ ਉਹਨਾਂ ਨੂੰ 271.8 ਮਿਲੀਅਨ ਡਾਲਰ ਦਾ ਮੁਆਵਜ਼ਾ ਮਿਲੇਗਾ। ਦਰਅਸਲ ਪਿਛਲੇ ਹਫ਼ਤੇ ਵਰਲਡ ਫਸਟ ਐਕਸ਼ਨ ਵਿੱਚ ਅਪੀਲ ਦੀ ਮਿਆਦ ਖਤਮ ਹੋਣ ਤੋਂ ਬਾਅਦ ਕਲਾਸ ਐਕਸ਼ਨ ਵਿੱਚ ਸ਼ਾਮਲ ਹੋਣ ਲਈ ਰਜਿਸਟਰ ਕਰਨ ਵਾਲੇ ਦੇਸ਼ ਭਰ ਦੇ 8700 ਡਰਾਈਵਰਾਂ ਅਤੇ ਮਾਲਕਾਂ ਲਈ ਵੱਡੀ ਜਿੱਤ ਦੀ ਪੁਸ਼ਟੀ ਕੀਤੀ ਗਈ ਹੈ। ਅਸੈਸਮੈਂਟ ਹੁਣ ਇਹ ਨਿਰਧਾਰਤ ਕਰਨਾ ਸ਼ੁਰੂ ਕਰ ਦੇਵੇਗਾ ਕਿ ਇਸ ਫੈਸਲੇ ਨਾਲ ਵਿਅਕਤੀਗਤ ਮੈਂਬਰਾਂ ਨੂੰ ਕਿੰਨਾ ਪੈਸਾ ਮਿਲੇਗਾ। ਲਾ ਫਰਮ ਮੌਰਿਸ ਬਲੈਕਬਰਨ ਕਾਨੂੰਨੀ ਲੜਾਈ ਲੜ ਰਹੀ ਹੈ। ਸਾਬਕਾ ਟੈਕਸੀ ਡਰਾਈਵਰ ਅਤੇ ਸਾਬਕਾ ਵਿਕਟੋਰੀਅਨ ਸੰਸਦ ਮੈਂਬਰ ਰੌਡ ਬਾਰਟਨ ਨੇ ਕਿਹਾ ਹੈ ਕਿ ਉਬਰ ਵਿਰੁੱਧ 7 ਸਾਲਾਂ ਦੀ ਲੜਾਈ ਨੂੰ ਵੱਡੇ ਸਮਝੌਤੇ ਦੁਆਰਾ ਜਾਇਜ਼ ਠਹਿਰਾਇਆ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਹੁਣ ਸਾਰੀਆਂ ਰੁਕਾਵਟਾਂ ਨੂੰ ਪਾਰ ਕਰ ਲਿਆ ਹੈ। ਕੋਈ ਵੀ ਇਸ ਵਿੱਚੋਂ ਟੈਸਟ ਲੋਟੋ ਰਕਮ ਪ੍ਰਾਪਤ ਨਹੀਂ ਕਰੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਪੂਰੇ ਉਦਯੋਗ ਨੂੰ ਪੂਰੀ ਤਰ੍ਹਾਂ ਅਸਫਲ ਕਰ ਦਿੱਤਾ ਸੀ, ਉਹਨਾਂ ਸਾਡੀ ਰੱਖਿਆ ਵੀ ਨਹੀਂ ਕੀਤੀ। ਬਾਰਟਨ ਨੇ ਕਿਹਾ ਹੈ ਕਿ ਹੋਰ ਅਧਿਕਾਰ ਖੇਤਰਾਂ ਵਿੱਚ ਟੈਕਸੀ ਡਰਾਈਵਰਾਂ ਦੁਆਰਾ ਹੋਰ ਕਲਾਸ ਕਾਰਵਾਈਆਂ ਦੀ ਪੜਚੋਲ ਵੀ ਕੀਤੀ ਜਾ ਰਹੀ ਹੈ। ਮੌਰਿਸ ਬਲੈਕਬਰਨ ਦੀ ਸੈਟਲਮੈਂਟ ਕਲੇਮ ਅਸੈਸਮੈਂਟ ਟੀਮ ਦੇ ਮੈਨੇਜਰ ਕਿਮ ਐਡੀ ਨੇ ਕਿਹਾ ਹੈ ਕਿ ਪਿਛਲੇ ਹਫ਼ਤੇ ਅਪੀਲ ਦੀ ਮਿਆਦ ਦੇ ਲੰਘਣ ਨਾਲ ਇੱਕ ਮਹੱਤਵਪੂਰਨ ਕਦਮ ਪੁੱਟਿਆ ਗਿਆ ਹੈ।
ਮਿਸਿਸ ਐਡੀ ਨੇ ਕਿਹਾ ਹੈ ਕਿ ਹਜ਼ਾਰਾਂ ਦਾਅਵਿਆਂ ਦੀ ਪ੍ਰੋਸੈਸ ਕਰਨੀ ਹੈ, ਇਸ ਲਈ ਕੰਮ ਦੇ ਵਿੱਚ ਥੋੜ੍ਹਾ ਸਮਾਂ ਲੱਗ ਸਕਦਾ ਹੈ ਅਤੇ ਸਾਨੂੰ ਚੀਜ਼ਾਂ ਨੂੰ ਅੰਤਿਮ ਰੂਪ ਦੇਣ ਲਈ ਕਲਾਸ ਮੈਂਬਰਾਂ ਤੋਂ ਕੁਝ ਮਦਦ ਦੀ ਵੀ ਲੋੜ ਪਵੇਗੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਮੁਲਾਂਕਣ ਕੀਤੇ ਗਏ ਦਾਅਵਿਆਂ ਲਈ ਜਲਦੀ ਤੋਂ ਜਲਦੀ ਭੁਗਤਾਨ ਦੀ ਸੱਚਮੁੱਚ ਉਡੀਕ ਕਰ ਰਹੇ ਹਾਂ। ਕੈਬੀ ਅਤੇ ਹਾਇਰ ਕਾਰ ਡਰਾਈਵਰ ਅਤੇ ਓਨਰ, ਜਿਨ੍ਹਾਂ ਨੇ ਆਸਟ੍ਰੇਲੀਆ ਦੇ ਵਿੱਚ ਉਬਰ ਦੇ ਨਾਲ ਸ਼ੁਰੂਆਤੀ ਕਾਨੂੰਨੀ ਲੜਾਈ ਹਾਰੀ ਸੀ, ਪਰ ਹੁਣ ਉਹਨਾਂ ਨੂੰ 271.8 ਮਿਲੀਅਨ ਡਾਲਰ ਦਾ ਮੁਆਵਜ਼ਾ ਮਿਲੇਗਾ। ਦਰਅਸਲ, ਪਿਛਲੇ ਹਫ਼ਤੇ ਵਰਲਡ ਫਸਟ ਐਕਸ਼ਨ ਵਿੱਚ ਅਪੀਲ ਦੀ ਮਿਆਦ ਖਤਮ ਹੋਣ ਤੋਂ ਬਾਅਦ ਕਲਾਸ ਐਕਸ਼ਨ ਵਿੱਚ ਸ਼ਾਮਲ ਹੋਣ ਲਈ ਰਜਿਸਟਰ ਕਰਨ ਵਾਲੇ ਦੇਸ਼ ਭਰ ਦੇ 8700 ਡਰਾਈਵਰਾਂ ਅਤੇ ਮਾਲਕਾਂ ਲਈ ਵੱਡੀ ਜਿੱਤ ਦੀ ਪੁਸ਼ਟੀ ਕੀਤੀ ਗਈ ਹੈ। ਅਸੈਸਮੈਂਟ ਹੁਣ ਇਹ ਨਿਰਧਾਰਤ ਕਰਨਾ ਸ਼ੁਰੂ ਕਰ ਦੇਵੇਗਾ ਕਿ ਇਸ ਫੈਸਲੇ ਨਾਲ ਵਿਅਕਤੀਗਤ ਮੈਂਬਰਾਂ ਨੂੰ ਕਿੰਨਾ ਪੈਸਾ ਮਿਲੇਗਾ। ਲਾ ਫਰਮ ਮੌਰਿਸ ਬਲੈਕਬਰਨ ਕਾਨੂੰਨੀ ਲੜਾਈ ਲੜ ਰਹੀ ਹੈ। ਸਾਬਕਾ ਟੈਕਸੀ ਡਰਾਈਵਰ ਅਤੇ ਸਾਬਕਾ ਵਿਕਟੋਰੀਅਨ ਸੰਸਦ ਮੈਂਬਰ ਰੌਡ ਬਾਰਟਨ ਨੇ ਕਿਹਾ ਹੈ ਕਿ ਉਬਰ ਵਿਰੁੱਧ 7 ਸਾਲਾਂ ਦੀ ਲੜਾਈ ਨੂੰ ਵੱਡੇ ਸਮਝੌਤੇ ਦੁਆਰਾ ਜਾਇਜ਼ ਠਹਿਰਾਇਆ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਹੁਣ ਸਾਰੀਆਂ ਰੁਕਾਵਟਾਂ ਨੂੰ ਪਾਰ ਕਰ ਲਿਆ ਹੈ। ਕੋਈ ਵੀ ਇਸ ਵਿੱਚੋਂ ਟੈਸਟਲੋਟੋ ਰਕਮ ਪ੍ਰਾਪਤ ਨਹੀਂ ਕਰੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਪੂਰੇ ਉਦਯੋਗ ਨੂੰ ਪੂਰੀ ਤਰ੍ਹਾਂ ਅਸਫਲ ਕਰ ਦਿੱਤਾ ਸੀ, ਉਹਨਾਂ ਸਾਡੀ ਰੱਖਿਆ ਵੀ ਨਹੀਂ ਕੀਤੀ। ਬਾਰਟਨ ਨੇ ਕਿਹਾ ਹੈ ਕਿ ਹੋਰ ਅਧਿਕਾਰ ਖੇਤਰਾਂ ਵਿੱਚ ਟੈਕਸੀ ਡਰਾਈਵਰਾਂ ਦੁਆਰਾ ਹੋਰ ਕਲਾਸ ਕਾਰਵਾਈਆਂ ਦੀ ਪੜਚੋਲ ਵੀ ਕੀਤੀ ਜਾ ਰਹੀ ਹੈ। ਮੌਰਿਸ ਬਲੈਕਬਰਨ ਦੀ ਸੈਟਲਮੈਂਟ ਕਲੇਮ ਅਸੈਸਮੈਂਟ ਟੀਮ ਦੇ ਮੈਨੇਜਰ ਕਿਮ ਐਡੀ ਨੇ ਕਿਹਾ ਹੈ ਕਿ ਪਿਛਲੇ ਹਫ਼ਤੇ ਅਪੀਲ ਦੀ ਮਿਆਦ ਦੇ ਲੰਘਣ ਨਾਲ ਇੱਕ ਮਹੱਤਵਪੂਰਨ ਕਦਮ ਪੁੱਟਿਆ ਗਿਆ ਹੈ। ਮਿਸਿਸ ਐਡੀ ਨੇ ਕਿਹਾ ਹੈ ਕਿ ਹਜ਼ਾਰਾਂ ਦਾਅਵਿਆਂ ਦੀ ਪ੍ਰੋਸੈਸ ਕਰਨੀ ਹੈ, ਇਸ ਲਈ ਕੰਮ ਦੇ ਵਿੱਚ ਥੋੜ੍ਹਾ ਸਮਾਂ ਲੱਗ ਸਕਦਾ ਹੈ ਅਤੇ ਸਾਨੂੰ ਚੀਜ਼ਾਂ ਨੂੰ ਅੰਤਿਮ ਰੂਪ ਦੇਣ ਲਈ ਕਲਾਸ ਮੈਂਬਰਾਂ ਤੋਂ ਕੁਝ ਮਦਦ ਦੀ ਵੀ ਲੋੜ ਪਵੇਗੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਮੁਲਾਂਕਣ ਕੀਤੇ ਗਏ ਦਾਅਵਿਆਂ ਲਈ ਜਲਦੀ ਤੋਂ ਜਲਦੀ ਭੁਗਤਾਨ ਦੀ ਸੱਚਮੁੱਚ ਉਡੀਕ ਕਰ ਰਹੇ ਹਾਂ। ਕੈਬੀ ਅਤੇ ਹਾਇਰ ਕਾਰ ਡਰਾਈਵਰ ਅਤੇ ਓਨਰ, ਜਿਨ੍ਹਾਂ ਨੇ ਆਸਟ੍ਰੇਲੀਆ ਦੇ ਵਿੱਚ ਉਬਰ ਦੇ ਨਾਲ ਸ਼ੁਰੂਆਤੀ ਕਾਨੂੰਨੀ ਲੜਾਈ ਹਾਰੀ ਸੀ, ਪਰ ਹੁਣ ਉਹਨਾਂ ਨੂੰ 271.8 ਮਿਲੀਅਨ ਡਾਲਰ ਦਾ ਮੁਆਵਜ਼ਾ ਮਿਲੇਗਾ। ਦਰਅਸਲ, ਪਿਛਲੇ ਹਫ਼ਤੇ ਵਰਲਡ ਫਸਟ ਐਕਸ਼ਨ ਵਿੱਚ ਅਪੀਲ ਦੀ ਮਿਆਦ ਖਤਮ ਹੋਣ ਤੋਂ ਬਾਅਦ ਕਲਾਸ ਐਕਸ਼ਨ ਵਿੱਚ ਸ਼ਾਮਲ ਹੋਣ ਲਈ ਰਜਿਸਟਰ ਕਰਨ ਵਾਲੇ ਦੇਸ਼ ਭਰ ਦੇ 8700 ਡਰਾਈਵਰਾਂ ਅਤੇ ਮਾਲਕਾਂ ਲਈ ਵੱਡੀ ਜਿੱਤ ਦੀ ਪੁਸ਼ਟੀ ਕੀਤੀ ਗਈ ਹੈ। ਅਸੈਸਮੈਂਟ ਹੁਣ ਇਹ ਨਿਰਧਾਰਤ ਕਰਨਾ ਸ਼ੁਰੂ ਕਰ ਦੇਵੇਗਾ ਕਿ ਇਸ ਫੈਸਲੇ ਨਾਲ ਵਿਅਕਤੀਗਤ ਮੈਂਬਰਾਂ ਨੂੰ ਕਿੰਨਾ ਪੈਸਾ ਮਿਲੇਗਾ। ਲਾ ਫਰਮ ਮੌਰਿਸ ਬਲੈਕਬਰਨ ਕਾਨੂੰਨੀ ਲੜਾਈ ਲੜ ਰਹੀ ਹੈ। ਸਾਬਕਾ ਟੈਕਸੀ ਡਰਾਈਵਰ ਅਤੇ ਸਾਬਕਾ ਵਿਕਟੋਰੀਅਨ ਸੰਸਦ ਮੈਂਬਰ ਰੌਡ ਬਾਰਟਨ ਨੇ ਕਿਹਾ ਹੈ ਕਿ ਉਬਰ ਵਿਰੁੱਧ 7 ਸਾਲਾਂ ਦੀ ਲੜਾਈ ਨੂੰ ਵੱਡੇ ਸਮਝੌਤੇ ਦੁਆਰਾ ਜਾਇਜ਼ ਠਹਿਰਾਇਆ ਗਿਆ ਸੀ।
ਉਹਨਾਂ ਨੇ ਕਿਹਾ ਕਿ ਅਸੀਂ ਹੁਣ ਸਾਰੀਆਂ ਰੁਕਾਵਟਾਂ ਨੂੰ ਪਾਰ ਕਰ ਲਿਆ ਹੈ। ਕੋਈ ਵੀ ਇਸ ਵਿੱਚੋਂ ਟੈਸਟਲੋਟੋ ਰਕਮ ਪ੍ਰਾਪਤ ਨਹੀਂ ਕਰੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਪੂਰੇ ਉਦਯੋਗ ਨੂੰ ਪੂਰੀ ਤਰ੍ਹਾਂ ਅਸਫਲ ਕਰ ਦਿੱਤਾ ਸੀ, ਉਹਨਾਂ ਸਾਡੀ ਰੱਖਿਆ ਵੀ ਨਹੀਂ ਕੀਤੀ। ਬਾਰਟਨ ਨੇ ਕਿਹਾ ਹੈ ਕਿ ਹੋਰ ਅਧਿਕਾਰ ਖੇਤਰਾਂ ਵਿੱਚ ਟੈਕਸੀ ਡਰਾਈਵਰਾਂ ਦੁਆਰਾ ਹੋਰ ਕਲਾਸ ਕਾਰਵਾਈਆਂ ਦੀ ਪੜਚੋਲ ਵੀ ਕੀਤੀ ਜਾ ਰਹੀ ਹੈ। ਮੌਰਿਸ ਬਲੈਕਬਰਨ ਦੀ ਸੈਟਲਮੈਂਟ ਕਲੇਮ ਅਸੈਸਮੈਂਟ ਟੀਮ ਦੇ ਮੈਨੇਜਰ ਕਿਮ ਐਡੀ ਨੇ ਕਿਹਾ ਹੈ ਕਿ ਪਿਛਲੇ ਹਫ਼ਤੇ ਅਪੀਲ ਦੀ ਮਿਆਦ ਦੇ ਲੰਘਣ ਨਾਲ ਇੱਕ ਮਹੱਤਵਪੂਰਨ ਕਦਮ ਪੁੱਟਿਆ ਗਿਆ ਹੈ। ਮਿਸਿਸ ਐਡੀ ਨੇ ਕਿਹਾ ਹੈ ਕਿ ਹਜ਼ਾਰਾਂ ਦਾਅਵਿਆਂ ਦੀ ਪ੍ਰੋਸੈਸ ਕਰਨੀ ਹੈ, ਇਸ ਲਈ ਕੰਮ ਦੇ ਵਿੱਚ ਥੋੜਾ ਸਮਾਂ ਲੱਗ ਸਕਦਾ ਹੈ ਅਤੇ ਸਾਨੂੰ ਚੀਜ਼ਾਂ ਨੂੰ ਅੰਤਿਮ ਰੂਪ ਦੇਣ ਲਈ ਕਲਾਸ ਮੈਂਬਰਾਂ ਤੋਂ ਕੁਝ ਮਦਦ ਦੀ ਵੀ ਲੋੜ ਪਵੇਗੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਮੁਲਾਂਕਣ ਕੀਤੇ ਗਏ ਦਾਅਵਿਆਂ ਲਈ ਜਲਦੀ ਤੋਂ ਜਲਦੀ ਭੁਗਤਾਨ ਦੀ ਸੱਚਮੁੱਚ ਉਡੀਕ ਕਰ ਰਹੇ ਹਾਂ। ਕੈਬੀ ਅਤੇ ਹਾਇਰ ਕਾਰ ਡਰਾਈਵਰ ਅਤੇ ਓਨਰ, ਜਿਨ੍ਹਾਂ ਨੇ ਆਸਟ੍ਰੇਲੀਆ ਦੇ ਵਿੱਚ ਉਬਰ ਦੇ ਨਾਲ ਸ਼ੁਰੂਆਤੀ ਕਾਨੂੰਨੀ ਲੜਾਈ ਹਾਰੀ ਸੀ, ਪਰ ਹੁਣ ਉਹਨਾਂ ਨੂੰ 271.8 ਮਿਲੀਅਨ ਡਾਲਰ ਦਾ ਮੁਆਵਜ਼ਾ ਮਿਲੇਗਾ। ਦਰਅਸਲ ਪਿਛਲੇ ਹਫ਼ਤੇ ਵਰਲਡ ਫਸਟ ਐਕਸ਼ਨ ਵਿੱਚ ਅਪੀਲ ਦੀ ਮਿਆਦ ਖਤਮ ਹੋਣ ਤੋਂ ਬਾਅਦ ਕਲਾਸ ਐਕਸ਼ਨ ਵਿੱਚ ਸ਼ਾਮਲ ਹੋਣ ਲਈ ਰਜਿਸਟਰ ਕਰਨ ਵਾਲੇ ਦੇਸ਼ ਭਰ ਦੇ 8700 ਡਰਾਈਵਰਾਂ ਅਤੇ ਮਾਲਕਾਂ ਲਈ ਵੱਡੀ ਜਿੱਤ ਦੀ ਪੁਸ਼ਟੀ ਕੀਤੀ ਗਈ ਹੈ। ਅਸੈਸਮੈਂਟ ਹੁਣ ਇਹ ਨਿਰਧਾਰਤ ਕਰਨਾ ਸ਼ੁਰੂ ਕਰ ਦੇਵੇਗਾ ਕਿ ਇਸ ਫੈਸਲੇ ਨਾਲ ਵਿਅਕਤੀਗਤ ਮੈਂਬਰਾਂ ਨੂੰ ਕਿੰਨਾ ਪੈਸਾ ਮਿਲੇਗਾ। ਲਾ ਫਰਮ ਮੌਰਿਸ ਬਲੈਕਬਰਨ ਕਾਨੂੰਨੀ ਲੜਾਈ ਲੜ ਰਹੀ ਹੈ। ਸਾਬਕਾ ਟੈਕਸੀ ਡਰਾਈਵਰ ਅਤੇ ਸਾਬਕਾ ਵਿਕਟੋਰੀਅਨ ਸੰਸਦ ਮੈਂਬਰ ਰੌਡ ਬਾਰਟਨ ਨੇ ਕਿਹਾ ਹੈ ਕਿ ਉਬਰ ਵਿਰੁੱਧ 7 ਸਾਲਾਂ ਦੀ ਲੜਾਈ ਨੂੰ ਵੱਡੇ ਸਮਝੌਤੇ ਦੁਆਰਾ ਜਾਇਜ਼ ਠਹਿਰਾਇਆ ਗਿਆ ਸੀ। ਉਹਨਾਂ ਨੇ ਕਿਹਾ ਕਿ ਅਸੀਂ ਹੁਣ ਸਾਰੀਆਂ ਰੁਕਾਵਟਾਂ ਨੂੰ ਪਾਰ ਕਰ ਲਿਆ ਹੈ। ਕੋਈ ਵੀ ਇਸ ਵਿੱਚੋਂ ਟੈਸਟਲੋਟੋ ਰਕਮ ਪ੍ਰਾਪਤ ਨਹੀਂ ਕਰੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਪੂਰੇ ਉਦਯੋਗ ਨੂੰ ਪੂਰੀ ਤਰ੍ਹਾਂ ਅਸਫਲ ਕਰ ਦਿੱਤਾ ਸੀ, ਉਹਨਾਂ ਸਾਡੀ ਰੱਖਿਆ ਵੀ ਨਹੀਂ ਕੀਤੀ। ਬਾਰਟਨ ਨੇ ਕਿਹਾ ਹੈ ਕਿ ਹੋਰ ਅਧਿਕਾਰ ਖੇਤਰਾਂ ਵਿੱਚ ਟੈਕਸੀ ਡਰਾਈਵਰਾਂ ਦੁਆਰਾ ਹੋਰ ਕਲਾਸ ਕਾਰਵਾਈਆਂ ਦੀ ਪੜਚੋਲ ਵੀ ਕੀਤੀ ਜਾ ਰਹੀ ਹੈ। ਮੌਰਿਸ ਬਲੈਕਬਰਨ ਦੀ ਸੈਟਲਮੈਂਟ ਕਲੇਮ ਅਸੈਸਮੈਂਟ ਟੀਮ ਦੇ ਮੈਨੇਜਰ ਕਿਮ ਐਡੀ ਨੇ ਕਿਹਾ ਹੈ ਕਿ ਪਿਛਲੇ ਹਫ਼ਤੇ ਅਪੀਲ ਦੀ ਮਿਆਦ ਦੇ ਲੰਘਣ ਨਾਲ ਇੱਕ ਮਹੱਤਵਪੂਰਨ ਕਦਮ ਪੁੱਟਿਆ ਗਿਆ ਹੈ। ਮਿਸਿਸ ਐਡੀ ਨੇ ਕਿਹਾ ਹੈ ਕਿ ਹਜ਼ਾਰਾਂ ਦਾਅਵਿਆਂ ਦੀ ਪ੍ਰੋਸੈਸ ਕਰਨੀ ਹੈ, ਇਸ ਲਈ ਕੰਮ ਦੇ ਵਿੱਚ ਥੋੜਾ ਸਮਾਂ ਲੱਗ ਸਕਦਾ ਹੈ ਅਤੇ ਸਾਨੂੰ ਚੀਜ਼ਾਂ ਨੂੰ ਅੰਤਿਮ ਰੂਪ ਦੇਣ ਲਈ ਕਲਾਸ ਮੈਂਬਰਾਂ ਤੋਂ ਕੁਝ ਮਦਦ ਦੀ ਵੀ ਲੋੜ ਪਵੇਗੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਮੁਲਾਂਕਣ ਕੀਤੇ ਗਏ ਦਾਅਵਿਆਂ ਲਈ ਜਲਦੀ ਤੋਂ ਜਲਦੀ ਭੁਗਤਾਨ ਦੀ ਸੱਚਮੁੱਚ ਉਡੀਕ ਕਰ ਰਹੇ ਹਾਂ। ਕੈਬੀ ਅਤੇ ਹਾਇਰ ਕਾਰ ਡਰਾਈਵਰ ਅਤੇ ਓਨਰ, ਜਿਨ੍ਹਾਂ ਨੇ ਆਸਟ੍ਰੇਲੀਆ ਦੇ ਵਿੱਚ ਉਬਰ ਦੇ ਨਾਲ ਸ਼ੁਰੂਆਤੀ ਕਾਨੂੰਨੀ ਲੜਾਈ ਹਾਰੀ ਸੀ, ਪਰ ਹੁਣ ਉਹਨਾਂ ਨੂੰ 271.8 ਮਿਲੀਅਨ ਡਾਲਰ ਦਾ ਮੁਆਵਜ਼ਾ ਮਿਲੇਗਾ। ਦਰਅਸਲ ਪਿਛਲੇ ਹਫ਼ਤੇ ਵਰਲਡ ਫਸਟ ਐਕਸ਼ਨ ਵਿੱਚ ਅਪੀਲ ਦੀ ਮਿਆਦ ਖਤਮ ਹੋਣ ਤੋਂ ਬਾਅਦ ਕਲਾਸ ਐਕਸ਼ਨ ਵਿੱਚ ਸ਼ਾਮਲ ਹੋਣ ਲਈ ਰਜਿਸਟਰ ਕਰਨ ਵਾਲੇ ਦੇਸ਼ ਭਰ ਦੇ 8700 ਡਰਾਈਵਰਾਂ ਅਤੇ ਮਾਲਕਾਂ ਲਈ ਵੱਡੀ ਜਿੱਤ ਦੀ ਪੁਸ਼ਟੀ ਕੀਤੀ ਗਈ ਹੈ।
ਅਸੈਸਮੈਂਟ ਹੁਣ ਇਹ ਨਿਰਧਾਰਤ ਕਰਨਾ ਸ਼ੁਰੂ ਕਰ ਦੇਵੇਗਾ ਕਿ ਇਸ ਫੈਸਲੇ ਨਾਲ ਵਿਅਕਤੀਗਤ ਮੈਂਬਰਾਂ ਨੂੰ ਕਿੰਨਾ ਪੈਸਾ ਮਿਲੇਗਾ। ਲਾ ਫਰਮ ਮੌਰਿਸ ਬਲੈਕਬਰਨ ਕਾਨੂੰਨੀ ਲੜਾਈ ਲੜ ਰਹੀ ਹੈ। ਸਾਬਕਾ ਟੈਕਸੀ ਡਰਾਈਵਰ ਅਤੇ ਸਾਬਕਾ ਵਿਕਟੋਰੀਅਨ ਸੰਸਦ ਮੈਂਬਰ ਰੌਡ ਬਾਰਟਨ ਨੇ ਕਿਹਾ ਹੈ ਕਿ ਉਬਰ ਵਿਰੁੱਧ 7 ਸਾਲਾਂ ਦੀ ਲੜਾਈ ਨੂੰ ਵੱਡੇ ਸਮਝੌਤੇ ਦੁਆਰਾ ਜਾਇਜ਼ ਠਹਿਰਾਇਆ ਗਿਆ ਸੀ। ਉਹਨਾਂ ਨੇ ਕਿਹਾ ਕਿ ਅਸੀਂ ਹੁਣ ਸਾਰੀਆਂ ਰੁਕਾਵਟਾਂ ਨੂੰ ਪਾਰ ਕਰ ਲਿਆ ਹੈ। ਕੋਈ ਵੀ ਇਸ ਵਿੱਚੋਂ ਟੈਸਟਲੋਟੋ ਰਕਮ ਪ੍ਰਾਪਤ ਨਹੀਂ ਕਰੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਪੂਰੇ ਉਦਯੋਗ ਨੂੰ ਪੂਰੀ ਤਰ੍ਹਾਂ ਅਸਫਲ ਕਰ ਦਿੱਤਾ ਸੀ, ਉਹਨਾਂ ਸਾਡੀ ਰੱਖਿਆ ਵੀ ਨਹੀਂ ਕੀਤੀ। ਬਾਰਟਨ ਨੇ ਕਿਹਾ ਹੈ ਕਿ ਹੋਰ ਅਧਿਕਾਰ ਖੇਤਰਾਂ ਵਿੱਚ ਟੈਕਸੀ ਡਰਾਈਵਰਾਂ ਦੁਆਰਾ ਹੋਰ ਕਲਾਸ ਕਾਰਵਾਈਆਂ ਦੀ ਪੜਚੋਲ ਵੀ ਕੀਤੀ ਜਾ ਰਹੀ ਹੈ। ਮੌਰਿਸ ਬਲੈਕਬਰਨ ਦੀ ਸੈਟਲਮੈਂਟ ਕਲੇਮ ਅਸੈਸਮੈਂਟ ਟੀਮ ਦੇ ਮੈਨੇਜਰ ਕਿਮ ਐਡੀ ਨੇ ਕਿਹਾ ਹੈ ਕਿ ਪਿਛਲੇ ਹਫ਼ਤੇ ਅਪੀਲ ਦੀ ਮਿਆਦ ਦੇ ਲੰਘਣ ਨਾਲ ਇੱਕ ਮਹੱਤਵਪੂਰਨ ਕਦਮ ਪੁੱਟਿਆ ਗਿਆ ਹੈ। ਮਿਸਿਸ ਐਡੀ ਨੇ ਕਿਹਾ ਹੈ ਕਿ ਹਜ਼ਾਰਾਂ ਦਾਅਵਿਆਂ ਦੀ ਪ੍ਰੋਸੈਸ ਕਰਨੀ ਹੈ, ਇਸ ਲਈ ਕੰਮ ਦੇ ਵਿੱਚ ਥੋੜਾ ਸਮਾਂ ਲੱਗ ਸਕਦਾ ਹੈ ਅਤੇ ਸਾਨੂੰ ਚੀਜ਼ਾਂ ਨੂੰ ਅੰਤਿਮ ਰੂਪ ਦੇਣ ਲਈ ਕਲਾਸ ਮੈਂਬਰਾਂ ਤੋਂ ਕੁਝ ਮਦਦ ਦੀ ਵੀ ਲੋੜ ਪਵੇਗੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਮੁਲਾਂਕਣ ਕੀਤੇ ਗਏ ਦਾਅਵਿਆਂ ਲਈ ਜਲਦੀ ਤੋਂ ਜਲਦੀ ਭੁਗਤਾਨ ਦੀ ਸੱਚਮੁੱਚ ਉਡੀਕ ਕਰ ਰਹੇ ਹਾਂ। ਕੈਬੀ ਅਤੇ ਹਾਇਰ ਕਾਰ ਡਰਾਈਵਰ ਅਤੇ ਓਨਰ, ਜਿਨ੍ਹਾਂ ਨੇ ਆਸਟ੍ਰੇਲੀਆ ਦੇ ਵਿੱਚ ਉਬਰ ਦੇ ਨਾਲ ਸ਼ੁਰੂਆਤੀ ਕਾਨੂੰਨੀ ਲੜਾਈ ਹਾਰੀ ਸੀ, ਪਰ ਹੁਣ ਉਹਨਾਂ ਨੂੰ 271.8 ਮਿਲੀਅਨ ਡਾਲਰ ਦਾ ਮੁਆਵਜ਼ਾ ਮਿਲੇਗਾ। ਦਰਅਸਲ ਪਿਛਲੇ ਹਫ਼ਤੇ ਵਰਲਡ ਫਸਟ ਐਕਸ਼ਨ ਵਿੱਚ ਅਪੀਲ ਦੀ ਮਿਆਦ ਖਤਮ ਹੋਣ ਤੋਂ ਬਾਅਦ ਕਲਾਸ ਐਕਸ਼ਨ ਵਿੱਚ ਸ਼ਾਮਲ ਹੋਣ ਲਈ ਰਜਿਸਟਰ ਕਰਨ ਵਾਲੇ ਦੇਸ਼ ਭਰ ਦੇ 8700 ਡਰਾਈਵਰਾਂ ਅਤੇ ਮਾਲਕਾਂ ਲਈ ਵੱਡੀ ਜਿੱਤ ਦੀ ਪੁਸ਼ਟੀ ਕੀਤੀ ਗਈ ਹੈ। ਅਸੈਸਮੈਂਟ ਹੁਣ ਇਹ ਨਿਰਧਾਰਤ ਕਰਨਾ ਸ਼ੁਰੂ ਕਰ ਦੇਵੇਗਾ ਕਿ ਇਸ ਫੈਸਲੇ ਨਾਲ ਵਿਅਕਤੀਗਤ ਮੈਂਬਰਾਂ ਨੂੰ ਕਿੰਨਾ ਪੈਸਾ ਮਿਲੇਗਾ। ਲਾ ਫਰਮ ਮੌਰਿਸ ਬਲੈਕਬਰਨ ਕਾਨੂੰਨੀ ਲੜਾਈ ਲੜ ਰਹੀ ਹੈ। ਸਾਬਕਾ ਟੈਕਸੀ ਡਰਾਈਵਰ ਅਤੇ ਸਾਬਕਾ ਵਿਕਟੋਰੀਅਨ ਸੰਸਦ ਮੈਂਬਰ ਰੌਡ ਬਾਰਟਨ ਨੇ ਕਿਹਾ ਹੈ ਕਿ ਉਬਰ ਵਿਰੁੱਧ 7 ਸਾਲਾਂ ਦੀ ਲੜਾਈ ਨੂੰ ਵੱਡੇ ਸਮਝੌਤੇ ਦੁਆਰਾ ਜਾਇਜ਼ ਠਹਿਰਾਇਆ ਗਿਆ ਸੀ। ਉਹਨਾਂ ਨੇ ਕਿਹਾ ਕਿ ਅਸੀਂ ਹੁਣ ਸਾਰੀਆਂ ਰੁਕਾਵਟਾਂ ਨੂੰ ਪਾਰ ਕਰ ਲਿਆ ਹੈ। ਕੋਈ ਵੀ ਇਸ ਵਿੱਚੋਂ ਟੈਸਟਲੋਟੋ ਰਕਮ ਪ੍ਰਾਪਤ ਨਹੀਂ ਕਰੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਪੂਰੇ ਉਦਯੋਗ ਨੂੰ ਪੂਰੀ ਤਰ੍ਹਾਂ ਅਸਫਲ ਕਰ ਦਿੱਤਾ ਸੀ, ਉਹਨਾਂ ਸਾਡੀ ਰੱਖਿਆ ਵੀ ਨਹੀਂ ਕੀਤੀ। ਬਾਰਟਨ ਨੇ ਕਿਹਾ ਹੈ ਕਿ ਹੋਰ ਅਧਿਕਾਰ ਖੇਤਰਾਂ ਵਿੱਚ ਟੈਕਸੀ ਡਰਾਈਵਰਾਂ ਦੁਆਰਾ ਹੋਰ ਕਲਾਸ ਕਾਰਵਾਈਆਂ ਦੀ ਪੜਚੋਲ ਵੀ ਕੀਤੀ ਜਾ ਰਹੀ ਹੈ। ਮੌਰਿਸ ਬਲੈਕਬਰਨ ਦੀ ਸੈਟਲਮੈਂਟ ਕਲੇਮ ਅਸੈਸਮੈਂਟ ਟੀਮ ਦੇ ਮੈਨੇਜਰ ਕਿਮ ਐਡੀ ਨੇ ਕਿਹਾ ਹੈ ਕਿ ਪਿਛਲੇ ਹਫ਼ਤੇ ਅਪੀਲ ਦੀ ਮਿਆਦ ਦੇ ਲੰਘਣ ਨਾਲ ਇੱਕ ਮਹੱਤਵਪੂਰਨ ਕਦਮ ਪੁੱਟਿਆ ਗਿਆ ਹੈ। ਮਿਸਿਸ ਐਡੀ ਨੇ ਕਿਹਾ ਹੈ ਕਿ ਹਜ਼ਾਰਾਂ ਦਾਅਵਿਆਂ ਦੀ ਪ੍ਰੋਸੈਸ ਕਰਨੀ ਹੈ, ਇਸ ਲਈ ਕੰਮ ਦੇ ਵਿੱਚ ਥੋੜਾ ਸਮਾਂ ਲੱਗ ਸਕਦਾ ਹੈ ਅਤੇ ਸਾਨੂੰ ਚੀਜ਼ਾਂ ਨੂੰ ਅੰਤਿਮ ਰੂਪ ਦੇਣ ਲਈ ਕਲਾਸ ਮੈਂਬਰਾਂ ਤੋਂ ਕੁਝ ਮਦਦ ਦੀ ਵੀ ਲੋੜ ਪਵੇਗੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਮੁਲਾਂਕਣ ਕੀਤੇ ਗਏ ਦਾਅਵਿਆਂ